ਆਪ ਸਰਕਾਰ ਨੂੰ ਤੁਸੀਂ ਵੋਟਾਂ ਤਾਂ ਬਥੇਰੀਆਂ ਪਾਈਆਂ, ਪਰ ਆਪ ਸਰਕਾਰ ਨੇ ਤੁਹਾਨੂੰ ਦਿੱਤਾ ਕੁਛ ਨਹੀਂ। 3.5 ਸਾਲ ਦਾ ਸਮਾਂ ਬੀਤ ਗਿਆ। ਅਸੀਂ 3 ਮਹੀਨੇ ਆਪਣਾ ਕਾਰਜਕਾਲ ਲਿਆ ਸੀ ਅਤੇ ਚਰਨਜੀਤ ਚੰਨੀ ਦੇ ਰਾਜ ਦੇ ਵਿੱਚ ਅਸੀਂ ਇੰਨਾ ਕੁਛ ਕਰਕੇ ਦਿਖਾ ਦਿੱਤਾ ਸੀ ਅਤੇ ਹੁਣ ਅਸੀਂ ਫੇਰ ਵਾਅਦਾ ਕਰਦੇ ਹਾਂ ਕਿ ਜਿਹੜੀਆਂ ਦਰਿਆ ਦੇ ਨਾਲ ਲੱਗਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਅਸੀਂ ਪੱਕੀਆਂ ਕਰਕੇ ਦੇਵਾਂਗੇ ਅਤੇ ਜਿਹੜੇ ਕਿਸਾਨ ਨੇ ਉਹ ਪੂਰੇ ਤਰ੍ਹਾਂ ਨਾਲ ਇਹਨਾਂ ਦੇ ਮਾਲਕ ਬਣ ਜਾਣਗੇ ਅਤੇ ਹੋਰ ਵੀ ਜਿਹੜੇ ਕਾਂਗਰਸੀ ਜਿਹੜੇ ਰਹਿੰਦੇ ਕੰਮ ਸੀ, ਉਹ ਵੀ ਕਾਂਗਰਸੀ ਕਰਕੇ ਦੇਣਗੇ, ਕਿਉਂਕਿ ਕਾਂਗਰਸ ਹੀ ਹਮੇਸ਼ਾ ਜਿਹੜੇ ਪੰਜਾਬੀਆਂ ਦੇ ਹਿੱਤ ਵਿੱਚ ਆਈ ਆ ਅਤੇ ਜਿਹੜੇ ਅਕਾਲੀ ਦਲ ਹੈ ਜਾਂ ਜਿਹੜੇ ਆਮ ਪਾਰਟੀ ਹੈ, ਉਹਨਾਂ ਨੇ ਹਮੇਸ਼ਾ ਕਿਸਾਨਾਂ ਨਾਲ ਧਰੋਹ ਕੀਤਾ ਅਤੇ ਜਿਹੜੇ ਬੇਅਦਬੀਆਂ ਹੋਈਆਂ ਨੇ, ਉਹ ਅਕਾਲੀਆਂ ਦੇ ਰਾਜ ਦੇ ਵਿੱਚ ਹੋਈਆਂ ਨੇ ਅਤੇ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ, ਉਸਨੇ ਪੰਜਾਬੀਆਂ ਨਾਲ ਧੋਖਾ ਕੀਤਾ ਅਤੇ ਕਹਿ ਰਿਹਾ ਹੁੰਦਾ ਸੀ ਕਿ ਕਿਤੇ ਧਰਨਾ ਨਹੀਂ ਲੱਗੂਗਾ ਅਤੇ ਹੁਣ ਕੁੱਟਮਾਰ ਤੋਂ ਬਿਨਾਂ ਉਸ ਨੂੰ ਕੋਈ ਗੱਲ ਨਹੀਂ ਆਉਂਦੀ। ਕਿਸਾਨਾਂ ਨੂੰ ਉੱਥੋਂ ਕੁੱਟ-ਕੁੱਟ ਕੇ ਧਰਨੇ ਤੋਂ ਭਜਾਇਆ ਅਤੇ ਉਹਨਾਂ ਕੁਲਬੀਰ ਜੀਰਾ ਨੇ ਕੀ ਕਿਹਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਆਪਾਂ ਪੰਥ ਦੇ ਨਾਂ ਤੇ ਵੋਟਾਂ ਤਾਂ ਪਾਈ ਗਏ, ਪਰ ਪੰਥ ਜਿਹੜਾ ਹੈ, ਉਹ ਪੰਥ ਦੇ ਜਿਹੜੇ ਰਖਵਾਲੇ ਸੀ, ਅੱਜ ਪੰਥ ਨੂੰ ਹੀ ਖਾਣ ਲੱਗ ਪਏ। ਸਾਨੂੰ ਅਕਾਲੀ ਦਲ ਕਿਉਂ ਛੱਡਣਾ ਪਿਆ? ਇੱਥੇ ਕੋਈ ਬੰਦਾ ਪਿੰਡ ਦਾ ਚੌਕੀਦਾਰਾ ਨਹੀਂ ਛੱਡਦਾ। ਔਰ ਮੇਰੇ ਬਾਪੂ ਨੇ ਮੰਤਰੀ ਵਾਲੀ ਕੁਰਸੀ ਛੱਡੀ, ਮੰਤਰੀ ਵਾਲੀ ਕੁਰਸੀ। ਪੰਜ ਵਜ਼ੀਰਾਂ ਨੇ ਟੌਹੜਾ ਗਰੁੱਪ ਦੇ, ਪੰਥ ਰਤਨ ਸਰਦਾਰ ਗੁਰਚਰਨ ਸਿੰਘ ਟੌਹੜਾ ਜਥੇਦਾਰ ਸਾਹਿਬ, ਜਿਹੜੇ 26 ਸਾਲ ਪ੍ਰਧਾਨ ਰਹੇ ਸ਼੍ਰੋਮਣੀ ਕਮੇਟੀ ਦੇ, ਔਰ ਇਹੋ ਜਿਹੇ ਲੀਡਰਾਂ ਨੂੰ ਅਕਾਲੀ ਦਲ ਕਿਉਂ ਛੱਡਣਾ ਪਿਆ? ਔਰ ਜੀਰਾ ਸਾਹਿਬ ਦਾ ਦੱਸ ਦੇਣਾ, ਜਦੋਂ ਮੰਤਰੀ ਬਣੇ ਤਾਂ ਕੈਨੇਡਾ ਚਲੇ ਗਏ, ਤਾਂ ਕੈਨੇਡਾ ਇੱਕ ਚੈਨਲ ਨੇ ਪੁੱਛਿਆ ਕਿ ਜੀਰਾ ਸਾਹਿਬ, ਤੁਸੀਂ ਵਜ਼ੀਰ ਹੋ, ਸਾਨੂੰ ਇੱਕ ਗੱਲ ਦੱਸੋ ਕਿ ਪੰਜਾਬ ਦੇ ਵਿੱਚ ਰਿਸ਼ਵਤਖੋਰੀ ਕਦੋਂ ਖਤਮ ਹੋਊਗੀ? ਤਾਂ ਜੀਰਾ ਸਾਹਿਬ ਨੇ ਇਹ ਗੱਲ ਕਹੀ, ਉਹ ਕਹਿੰਦੇ ਰਿਸ਼ਵਤਖੋਰੀ ਤਾਂ ਖਤਮ ਹੋਊਗੀ ਜਿੱਦਣ ਬਾਦਲ ਪਰਿਵਾਰ ਪੈਸੇ ਲੈਣੋਂ ਹਟ। ਤਾਂ ਜਿੱਦਣ ਜੀਰਾ ਸਾਹਿਬ ਕੈਨੇਡਾ ਤੋਂ ਆਏ ਤਾਂ ਬਾਦਲ ਸਾਹਿਬ ਨੇ ਜੀਰਾ ਸਾਹਿਬ ਨੂੰ ਸੱਦਿਆ, ਸੱਦ ਕੇ ਕਹਿੰਦੇ ਕਿ ਇੰਦਰ ਜੀ, ਤੂੰ ਚੰਗੀ ਨਹੀਂ ਕੀਤੀ। ਤਾਂ ਜੀਰਾ ਸਾਹਿਬ ਕਹਿੰਦੇ, ਬਾਦਲ ਸਾਹਿਬ, ਮੈਂ ਕਿਹੜੀ ਮਾੜੀ ਗੱਲ ਕੀਤੀ ਆ? ਉਹ ਕਹਿੰਦੇ ਮੈਨੂੰ ਸਵਾਲ ਕੀਤਾ ਪੱਤਰਕਾਰਾਂ ਨੇ, ਉਹਨਾਂ ਨੇ ਪੁੱਛਿਆ, ਜਿਵੇਂ ਅੱਜ ਕੁਲਵਿੰਦਰ ਸਿੰਘ ਅਜੀਤ ਵਾਲੇ ਬੈਠੇ ਆ ਇੱਥੇ, ਅੱਜ ਜੇ ਕੋਈ ਸਵਾਲ ਕਰਦੇ ਆ ਤੇ ਮੈਂ ਜਵਾਬ ਤਾਂ ਦੇਣਾ ਮੇਰਾ ਫਰਜ਼ ਬਣਦਾ। ਉਹ ਕਹਿੰਦੇ ਮੈਨੂੰ ਪੱਤਰਕਾਰ ਵੀਰਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਰਿਸ਼ਵਤ ਕਦੋਂ ਖਤਮ ਹੋਊ? ਤੇ ਕਹਿੰਦੇ ਬਾਦਲ ਸਾਹਿਬ, ਮੈਂ ਇਹ ਗੱਲ ਉੱਥੇ ਸਹੀ ਕਹੀ ਆ, ਜਿੰਨਾ ਚਿਰ ਬੀਬੀ ਬਾਦਲ ਪੈਸੇ ਲੈਣੋਂ ਨਹੀਂ ਹਟਦੀ, ਓਨਾ ਚਿਰ ਤੁਹਾਡੀ ਇਮਾਨਦਾਰੀ ਕੀ ਕਰੂਗੀ?
ਔਰ ਕਹਿੰਦੇ ਮੈਂ ਤੈਨੂੰ ਮੰਤਰੀ ਬਣਾਇਆ। ਉਹ ਕਹਿੰਦੇ ਮੰਤਰੀ ਤੁਸੀਂ ਬਣਾਇਆ ਹੋ ਸਕਦਾ, ਪਰ ਮੈਨੂੰ ਜੀਰੇ ਹਲਕੇ ਦੀ ਆਵਾਜ਼ ਜਿਹੜੀ ਉਹ ਜੀਰੇ ਦੇ ਲੋਕਾਂ ਨੇ ਬਣਾਇਆ, ਤੇ ਬਾਪੂ ਨੇ ਮੰਤਰੀ ਤੋਂ ਅਸਤੀਫਾ ਦੇਤਾ, ਇੱਥੇ ਚੌਕੀਦਾਰਾ ਨਹੀਂ ਕੋਈ ਛੱਡਦਾ। ਔਰ ਉਸ ਤੋਂ ਬਾਅਦ ਦੇ ਵਿੱਚ 18 ਸਾਲ ਗੱਡੀ ਲੀਹ ਤੋਂ ਉਤਰ ਗਈ, ਅਕਾਲੀ ਦਲ ਛੱਡਤਾ। ਤੁਸੀਂ ਫਿਰ ਵੀ ਅਕਾਲੀ ਦਲ ਨਾਲ ਡਟੇ ਰਹੇ, ਅਕਾਲੀ ਦਲ ਛੱਡਤਾ। ਪਰ ਅਕਾਲੀ ਦਲ ਛੱਡਣ ਤੋਂ ਬਾਅਦ ਵੀ ਜੀਰਾ ਸਾਹਿਬ ਨੂੰ ਮੈਂ ਕਿਹਾ ਕਿ ਆਪਾਂ ਕਾਂਗਰਸ ਪਾਰਟੀ ਜੁਆਇਨ ਕਰੀਏ, ਤਾਂ ਜੀਰਾ ਸਾਹਿਬ ਨੇ ਕਿਹਾ ਕਿ ਮੈਂ ਆਜ਼ਾਦ ਲੜ ਦਾਂਗਾ ਪਰ ਕਾਂਗਰਸ ਨਹੀਂ ਜੁਆਇਨ ਕਰਦਾ। ਫਿਰ ਜਦੋਂ ਆ ਬੇਅਦਬੀਆਂ ਵਾਲਾ ਦੌਰ ਸ਼ੁਰੂ ਹੋਇਆ, ਜਦੋਂ ਪਤਾ ਲੱਗਾ ਕਿ ਅਕਾਲੀ ਦਲ ਜਿਹੜਾ ਹੈ ਇਹ ਗੋਲਕ ਨੂੰ ਜਿਹੜਾ ਆਪਦਾ ਖਜ਼ਾਨਾ ਸਮਝਦਾ ਹੈ, ਤਾਂ ਫਿਰ ਮੈਂ ਕਾਂਗਰਸ ਜੁਆਇਨ ਕੀਤੀ। ਔਰ ਕਾਂਗਰਸ ਜੁਆਇਨ ਕਰਦਿਆਂ ਆ ਜਿਹੜਾ ਨਰੇਸ਼ ਕਟਾਰੀਆ ਜਿਹੜਾ ਐਮਐਲਏ ਬਣਿਆ, ਤੁਹਾਨੂੰ ਯਾਦ ਹੋਊਗਾ, ਡਟ ਕੇ ਮਦਦ ਕੀਤੀ। ਔਰ ਪਹਿਲੀ ਵਾਰ 40 ਸਾਲਾਂ 'ਚ ਇੱਥੋਂ ਕਾਂਗਰਸ ਦਾ ਉਮੀਦਵਾਰ ਜਿੱਤਿਆ ਸੀ, ਨਹੀਂ ਤਾਂ ਅਕਾਲੀ ਦਲ ਦਾ ਗੜ੍ਹ ਮੰਨੀ ਜਾਣ ਵਾਲੀ ਸੀਟ ਸੀ। ਔਰ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਮੌਕਾ ਮਿਲਿਆ 2017 ਦੇ ਵਿੱਚ। ਔਰ 2017 ਦੇ ਵਿੱਚ ਇਹ ਗੱਲਾਂ ਮੈਂ ਤਾਂ ਕਰ ਰਿਹਾ ਕਿਉਂਕਿ ਕੱਲ ਜੀਰਾ ਸਾਹਿਬ ਦੀ ਬਰਸੀ ਹੈ ਤੇ 4 ਸਾਲ ਹੋ ਜਾਣੇ ਆ। ਔਰ ਕਈ ਵਾਰ ਇਹ ਹੈ ਕਿ ਜਿਹੜੇ ਆ ਸਾਡੇ ਬਜ਼ੁਰਗ ਬੈਠੇ ਆ, ਇਹਨਾਂ ਨੂੰ ਤਾਂ ਜੀਰਾ ਸਾਹਿਬ ਬਾਰੇ ਪਤਾ ਹੈ, ਪਰ ਆ ਜਿਹੜੇ ਨਵੇਂ ਮੁੰਡੇ ਆ, ਜਿਹੜੇ ਮੇਰੇ ਹਾਣੀ ਆ, ਇਹਨਾਂ ਨੂੰ ਤੇ ਇਹ ਲੱਗਦਾ ਕਿ ਸ਼ਾਇਦ ਕੋਈ ਬਦਲਾਅ ਵਾਲੀ ਸਰਕਾਰ ਆਊਗੀ ਤੇ ਉਹ ਸਾਡੀ ਬਾਂਹ ਫੜੂਗੀ। ਪਰ ਮੈਂ ਗੱਲ ਕਹਿਣਾ, ਜੋ ਕੰਮ ਬਾਪੂ ਨੇ ਕਰਨੇ ਉਹ ਮੁੰਡਿਆਂ ਤੋਂ ਨਹੀਂ ਹੋ ਸਕਦੇ। ਔਰ ਮੈਂ ਇਸ ਗੱਲ ਦੀ ਮਾਫੀ ਵੀ ਮੰਗਦਾ, ਅੱਜ ਜੀਰਾ ਸਾਹਿਬ ਆਉਂਦੇ ਤੇ ਕੱਲੇ ਕੱਲੇ ਦਾ ਨਾਂ ਲੈ ਕੇ ਬੁਲਾਉਂਦੇ, ਕੱਲੇ ਕੱਲੇ ਬੰਦੇ ਦੀ ਪਹਿਚਾਣ ਸੀ ਉਹਨਾਂ ਨੂੰ। ਔਰ ਜੀਰਾ ਸਾਹਿਬ ਮੈਨੂੰ ਕਹਿੰਦੇ।